ਕਾਂਗਰਸ ਦੇ ਨੈਸ਼ਨਲ ਪ੍ਰਧਾਨ Malik Arjun Kharge ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ।
ਉਹ ਪੂਰਾ ਅੰਕੜਾ ਕੱਢੀ ਬੈਠੇ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਹਿੰਦੂ ਮੁਸਲਮ ਕਰਨ ਦਾ ਬਹੁਤ ਵੱਡਾ ਯਤਨ ਕੀਤਾ ਔਰ ਕਹਿੰਦੇ ਬਾਬਾ ਭੀਮ ਰਾਓ ਅੰਬੇਦਕਰ ਦਾ ਜਿਹੜਾ ਸੰਵਿਧਾਨ ਹੈ, ਇਹਨੂੰ ਕੋਈ ਬੰਦਾ ਨਹੀਂ ਬਦਲ ਸਕਦਾ। ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਆ ਕਿ 10 ਜੂਨ ਤੋਂ ਬਾਅਦ ਸਿਆਸੀ ਭੁਚਾਲ ਆਵੇਗਾ। ਬੜੀ ਅਜੀਬ ਕਿਸਮ ਦੀ ਹੈ। ਸੋਨੀਆ ਗਾਂਧੀ ਨੂੰ ਪ੍ਰਧਾਨ ਮੰਤਰੀ ਚੁਣ ਲਿਆ ਸੀ, ਉਹਨਾਂ ਨੇ ਕਿਹਾ ਮੈਂ ਨਹੀਂ ਬਣਨਾ, ਮੈਂ ਆਪਣੀ ਥਾਂ ਦੇ ਉੱਤੇ ਡਾਕਟਰ ਮਨਮੋਹਨ ਸਿੰਘ ਨੂੰ ਪ੍ਰਧਾਨ ਮੰਤਰੀ ਬਣਾ ਰਹੀ ਹਾਂ।
Bikram Majithia ਵੱਲੋਂ ਟਵੀਟ ਕਰਕੇ ਆਮ ਆਦਮੀ ਪਾਰਟੀ ਨੂੰ ਮੁੜ ਤੋਂ ਘੇਰਿਆ ਗਿਆ। ਉਹਨਾਂ ਨੇ ਇੱਕ ਵੱਡੇ ਟਵੀਟ ਦੇ ਵਿੱਚ ਲਿਖਿਆ ਕਿ ਮਾਨ ਸਾਹਿਬ, ਪੰਜਾਬ ਦੇ ਲੋਕ ਉਡੀਕ ਕਰ ਰਹੇ ਨੇ।
ਇਹਨਾਂ ਦੇ ਚੋਣ ਮਨੋਰਥ ਪੱਤਰ ਜਿਹੜਾ ਇਹਨਾਂ ਨੇ 2022 ਚ ਜਾਰੀ ਕੀਤਾ ਸੀ, ਉਹਦੇ ਤੇ ਇਹੀ ਗੱਲ ਕੀਤੀ ਹੈ ਕਿ 1000 ਬੀਬੀਆਂ ਉਡੀਕ ਰਹੀਆਂ ਨੇ ਰੁਪਈਆ, ਤੇ ਹੁਣ ਤੁਸੀਂ ਨਵਾਂ ਮਜ਼ਾਕ ਕਰਤਾ, ਹੁਣ ਅਸੀਂ 1000 ਨਹੀਂ 1100 ਦੇਵਾਂਗੇ, ਕੋਈ ਸ਼ਗਨ ਪਾਉਣਾ? ਕਹਿੰਦੇ ਅਕਾਲੀ ਸਰਕਾਰ ਸਮੇਂ ਸ਼ੁਰੂ ਹੋਈ ਇਹ ਸਕੀਮ, ਪਹਿਲਾਂ ਕਾਰਡ ਕਾਂਗਰਸ ਨੇ ਕੱਟੇ ਸੀ। ਮਜੀਠੀਆ ਸਾਹਿਬ, ਕਾਂਗਰਸ ਵੇਲੇ ਜਿਹੜੇ ਕਾਰਡ ਕੱਟੇ ਗਏ ਸੀ ਨਾ, ਉਹ ਜਾਲੀ ਕਾਰਡ ਕੱਟੇ ਗਏ ਸੀ। ਤੁਸੀਂ ਸਰਬ ਸਾਂਝੇ ਤੌਰ ਤੇ ਵੈਰੀਫਿਕੇਸ਼ਨ ਕਰਾਓ, ਜਿਹੜੇ ਅਯੋਗ ਨੇ ਉਹ ਕੱਟੇ ਜਾਣੇ ਚਾਹੀਦੇ ਹੈ, ਯੋਗ ਇੱਕ ਵੀ ਨਹੀਂ ਕੱਟਿਆ ਜਾਣਾ ਚਾਹੀਦਾ।
ਤੇ ਪ੍ਰਤਾਪ ਸਿੰਘ Bajwa, ਜੋ ਕਿ ਪੰਜਾਬ ਦੇ ਵਿੱਚ ਕਾਂਗਰਸ ਦੇ ਵਿਰੋਧੀ ਧਿਰ ਦੇ ਨੇਤਾ ਨੇ, ਉਹਨਾਂ ਵੱਲੋਂ ਬਲਕਾਰ ਸਿੰਘ, ਜੋ ਕਿ ਮੰਤਰੀ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਉੱਤੇ ਨਿਸ਼ਾਨੇ ਸਾਧੇ ਗਏ।
ਇਸ ਵੀਡੀਓ ਨੂੰ ਲੈ ਕੇ Partap ਸਿੰਘ Bajwa ਮੁੱਖ ਮੰਤਰੀ Bhagwant Mann ਤੋਂ ਸਵਾਲ ਪੁੱਛਦੇ ਆ ਕਿ ਇਹ ਆਈਕਨ ਨੇ, ਉਹ ਲੋਕ ਇਸ ਪਾਸੇ ਵੱਲ ਨੂੰ ਚੱਲਣ ਜਿੱਦਣ ਇਹ ਦਿਖਾ ਰਹੇ ਨੇ ਜੋ ਕੁਝ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਵੱਡੀਆਂ ਤੇ ਅਹਿਮ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ Jaspal Singh Dhillon ਜੀ। ਆਉਣ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ 'ਚ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਕਾਂਗਰਸ ਦੇ ਨੈਸ਼ਨਲ ਪ੍ਰਧਾਨ Malik Arjun Kharge ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਜੀ।
ਬਿਲਕੁਲ, ਦਿੱਲੀ ਦੇ ਵਿੱਚ Malik Arjun Kharge ਦੀ ਪ੍ਰੈਸ ਕਾਨਫਰੰਸ ਜਿਹੜੀ 2 ਘੰਟੇ ਪਹਿਲਾਂ ਹੀ ਨੇਪਰੇ ਚੜ੍ਹੀ ਹੈ, ਉਹਨਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਉੱਤੇ ਬੜੇ ਤਿੱਖੇ ਹਮਲੇ ਕੀਤੇ ਹੈ। ਉਹ ਪੂਰਾ ਅੰਕੜਾ ਕੱਢੀ ਬੈਠੇ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਹਿੰਦੂ ਮੁਸਲਮ ਕਰਨ ਦਾ ਬਹੁਤ ਵੱਡਾ ਯਤਨ ਕੀਤਾ।
ਉਹਨਾਂ ਨੇ ਵੱਡਾ ਨਿਸ਼ਾਨਾ ਸਾਧਿਆ। ਇਸ ਵੇਲੇ ਕਹਿੰਦੇ ਪ੍ਰਧਾਨ ਮੰਤਰੀ ਸਾਹਿਬ ਬੁਰੀ ਤਰ੍ਹਾਂ ਬੁਖਲਾਏ ਹੋਏ ਨੇ। ਸੰਵਿਧਾਨਕ ਮੋਹਰ, ਮਾੜੀ ਸ਼ਬਦਾਵਲੀ, ਸੰਵਿਧਾਨ ਪ੍ਰਤੀ ਜਿਹੜਾ 400 ਪਾਰ ਕਹਿੰਦੇ ਆ ਕਿ ਸੰਵਿਧਾਨ ਬਦਲਣ ਵਾਲੇ ਪਾਸੇ ਤੁਰਦੇ ਆ। ਉਹ ਕਹਿੰਦੇ 400 ਵਾਰ ਇਹਨਾਂ ਨੇ ਹਿੰਦੂ ਮੁਸਲਮ ਦਾ ਗੱਲ ਕੀਤੀ ਹੈ ਆਪਣੇ ਭਾਸ਼ਣਾਂ 'ਚ, 224 ਵਾਰ ਮੁਸਲਮ ਤੇ ਪਾਕਿਸਤਾਨ ਭਾਵ। ਚੋਣ ਕਮਿਸ਼ਨ ਬੁਰੀ ਤਰ੍ਹਾਂ ਫੇਲ ਹੋਇਆ। ਔਰ ਕਹਿੰਦੇ ਬਾਬਾ ਭੀਮ ਰਾਓ ਅੰਬੇਦਕਰ ਦਾ ਜਿਹੜਾ ਸੰਵਿਧਾਨ ਹੈ, ਇਹਨੂੰ ਕੋਈ ਬੰਦਾ ਨਹੀਂ ਬਦਲ ਸਕਦਾ। ਔਰ ਪ੍ਰਧਾਨ ਮੰਤਰੀ ਸਾਹਿਬ ਤਾਂ ਅੱਜ ਕੱਲ੍ਹ ਰੱਬ ਦਾ ਅਵਤਾਰ ਸਮਝ ਰਹੇ ਨੇ ਆਪਣੇ ਆਪ ਨੂੰ। ਉਹ ਕਹਿੰਦੇ ਮੈਂ ਤਾਂ ਕੋਈ ਬਾਇਓਲੋਜੀਕਲ ਬੰਦਾ ਹੀ ਨਹੀਂ। ਉਹ ਕਹਿੰਦੇ ਕਿ ਤੁਸੀਂ ਆਪ ਦੇਖੋ ਇਹ ਕਿਹੜੇ ਪਾਸੇ ਨੂੰ ਚੱਲੇ ਨੇ। ਕਹਿੰਦੇ ਇੰਡੀਆ ਗੱਠਜੋੜ ਬਣੇਗਾ, ਅਸੀਂ ਰਲ ਕੇ ਵਿਕਾਸ ਦਾ ਕੰਮ ਕਰਾਂਗੇ। ਉਹ ਕਹਿੰਦੇ ਇਹਨਾਂ ਨੇ ਲੋਕਤੰਤਰ ਨੂੰ ਇੱਕ ਕਿਸਮ ਦਾ ਡੰਡਾ ਤੰਤਰ ਬਣਾਤਾ। ਔਰ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਆ ਕਿ 10 ਜੂਨ ਤੋਂ ਬਾਅਦ ਸਿਆਸੀ ਭੁਚਾਲ ਆਵੇਗਾ। ਬੜੀ ਅਜੀਬ ਕਿਸਮ ਦੀ ਹੈ। ਸਵਾਲ ਪੁੱਛਿਆ, ਤੁਸੀਂ 1 ਤਰੀਕ ਨੂੰ ਜਿਹੜੀ ਮੀਟਿੰਗ ਸੱਦੀ ਹੈ, ਕਾਹਦੇ ਵਾਸਤੇ ਸੱਦੀ ਹੈ? ਉਹ ਕਹਿੰਦੇ ਵੀ ਗੱਲ ਇਹ ਹੈ ਕਿਉਂਕਿ 4 ਤਰੀਕ ਨੂੰ ਗਿਣਤੀ ਹੋਣੀ ਹੈ। 1 ਤਰੀਕ ਦੀ ਮੀਟਿੰਗ ਦੇ ਵਿੱਚ ਗਿਣਤੀ ਦੇ ਸਬੰਧ ਦੇ ਵਿੱਚ ਅਸੀਂ ਆਪਦੇ ਸਾਥੀਆਂ ਨਾਲ ਬਹਿ ਕੇ ਵਿਚਾਰ ਵਟਾਂਦਰਾ ਕਰਾਂਗੇ ਕਿ ਕਿਵੇਂ ਤੁਸੀਂ ਮਸ਼ੀਨਾਂ ਦਾ ਖਿਆਲ ਰੱਖਣਾ ਹੈ, ਗਿਣਤੀ ਵੇਲੇ ਖਿਆਲ ਰੱਖਣਾ ਹੈ, ਕੁਝ ਐਕਸਪਰਟ ਆਉਣਗੇ, ਅਸੀਂ ਆਪਸ ਵਿੱਚ ਦੀ ਬਹਿ ਕੇ ਗੱਲਬਾਤ ਕਰਾਂਗੇ। ਇਹ ਪੁੱਛਿਆ ਕਿ ਪ੍ਰਧਾਨ ਮੰਤਰੀ ਦੀ ਚੋਣ ਕਰ ਲਈ? ਖੜਗੇ ਸਾਹਿਬ ਕਹਿੰਦੇ ਜਦੋਂ ਪਹਿਲਾਂ 4 ਦੇ ਵਿੱਚ ਸਾਰਿਆਂ ਨੇ ਸ਼੍ਰੀਮਤੀ ਸੋਨੀਆ ਗਾਂਧੀ ਨੂੰ ਪ੍ਰਧਾਨ ਮੰਤਰੀ ਚੁਣ ਲਿਆ ਸੀ, ਉਹਨਾਂ ਨੇ ਕਿਹਾ ਮੈਂ ਨਹੀਂ ਬਣਨਾ, ਮੈਂ ਆਪਣੀ ਥਾਂ ਦੇ ਉੱਤੇ ਡਾਕਟਰ ਮਨਮੋਹਨ ਸਿੰਘ ਨੂੰ ਪ੍ਰਧਾਨ ਮੰਤਰੀ ਬਣਾ ਰਹੀ ਹਾਂ। ਉਹਨਾਂ ਨੇ ਵੱਡਾ ਦਿਲ ਦਿਖਾਇਆ, ਕਹਿੰਦੇ ਹੁਣ ਤੁਸੀਂ ਪ੍ਰਧਾਨ ਹੋ, ਦਲਿਤ ਵਰਗ ਦੇ ਵਿੱਚੋਂ ਵੀ ਆ, ਕੀ ਤੁਹਾਨੂੰ ਚੁਣਿਆ ਜਾਊਗਾ? ਉਹ ਕਹਿੰਦੇ ਅੱਜ ਦਾ ਇਹ ਸਵਾਲ ਨਹੀਂ, 4 ਜੂਨ ਵੋਟਾਂ ਦੀ ਗਿਣਤੀ ਤੋਂ ਬਾਅਦ ਜਦੋਂ ਅਸੀਂ ਇੰਡੀਆ ਗੱਠਜੋੜ ਬਹੁਮਤ ਲੈ ਕੇ ਆਏਗਾ, ਉਦੋਂ ਸਾਰੇ ਬੈਠਣਗੇ, ਸਾਡੇ ਜਿਹੜੇ ਨਾਲ ਦਲ ਹੈ 26-27, ਉਹਨਾਂ ਦੇ ਨੁਮਾਇੰਦੇ ਬੈਠਣਗੇ, ਉਹਦੇ ਵਿੱਚ ਸਰਬਸੰਮਤੀ ਨਾਲ ਚੋਣ ਕੀਤੀ ਜਾਊਗੀ ਤਾਂ ਜੋ ਅਸੀਂ ਉਹਦਾ ਇਕੱਠਾ, ਮਤਲਬ ਜਿਹੜਾ ਵੀ ਬਹੁਸੰਮਤੀ ਕਹੇਗੀ ਉਹਨੂੰ ਪ੍ਰਧਾਨ ਮੰਤਰੀ ਦਾ ਉਮੀਦਵਾਰ ਬਣਾਇਆ ਜਾਵੇਗਾ, ਲੇਕਿਨ ਇਹਦੇ ਤੇ ਕੋਈ ਸਾਡੀ ਆਪਸ ਵਿੱਚ ਦੀ ਨਹੀਂ। ਔਰ ਮਮਤਾ ਬੈਨਰਜੀ ਬਾਰੇ ਪੱਤਰਕਾਰਾਂ ਨੇ ਸਵਾਲ ਪੁੱਛਿਆ, ਉਹ ਕਹਿੰਦੇ ਜੀ ਉੱਥੇ 1 ਤਰੀਕ ਨੂੰ ਚੋਣ ਹੈ ਤੇ ਉਹਨਾਂ ਦੇ ਜਿਹੜੇ ਭਤੀਜੇ ਨੇ ਅਭਿਸ਼ੇਕ ਬੈਨਰਜੀ, ਉਹ ਚੋਣ ਲੜ ਰਹੇ ਨੇ। ਇੱਕ ਉੱਥੇ ਤੂਫਾਨ ਆਇਆ ਵਾ, ਸਾਈਕਲੋਨ, ਚੱਕਰਵਰਤੀ ਤੂਫਾਨ, ਉਹਦੇ ਕਰਕੇ ਅਸੀਂ, ਉਹ ਕਹਿੰਦੇ ਵੀ ਮੈਂ ਬਿਜੀ ਹਾਂ, ਮੈਂ ਆਪਣਾ ਨੁਮਾਇੰਦਾ ਭੇਜ ਦੂੰ। ਤੇ ਉਹ ਪਹਿਲਾਂ ਕਹਿ ਚੁੱਕੇ ਨੇ ਕਿ ਬਾਹਰ ਤੋਂ ਅਸੀਂ ਇੰਡੀਆ ਗੱਠਜੋੜ ਨੂੰ ਪੂਰਨ ਹਮਾਇਤ ਦੇਵਾਂਗੇ। ਤੇ ਇਹਦੇ ਨਾਲ ਨਾਲ ਅੱਜ ਪ੍ਰਧਾਨ ਮੰਤਰੀ ਸਾਡੇ ਹੁਸ਼ਿਆਰਪੁਰ ਚ ਆਏ, ਰਾਹੁਲ ਗਾਂਧੀ ਖਟਕੜ ਕਲਾਂ ਦੇ ਵਿੱਚ ਆਏ, ਜਿੱਥੇ ਉਹਨਾਂ ਨੇ ਜੋ ਰਵਾਇਤ ਤੌਰ ਦੇ ਉੱਤੇ ਮਜ਼ਦੂਰ, ਨਰੇਗਾ, ਹੋਰ ਸਾਰਿਆਂ ਦਾ ਤੇ ਉਹ ਗੱਲਾਂ ਰਿਪੀਟ ਕੀਤੀਆਂ ਕਿ ਜੇ ਸਾਡੀ ਸਰਕਾਰ ਆਈ ਤਾਂ ਅਸੀਂ ਇਹਨਾਂ ਚੀਜ਼ਾਂ ਨੂੰ ਨਾਲ ਦੀ ਨਾਲ ਜੋ ਸਾਡਾ ਨਿਆਂ ਪੱਤਰ ਦਾ ਹਿੱਸਾ ਹੈ ਉਹਨੂੰ ਸ਼ੁਰੂ ਕਰ ਦੇਵਾਂਗੇ।
ਜੀ। ਸੋ ਦੂਜੇ ਪਾਸੇ Bikram ਸਿੰਘ ਮਜੀਠੀਆ ਵੱਲੋਂ ਟਵੀਟ ਕਰਕੇ ਆਮ ਆਦਮੀ ਪਾਰਟੀ ਨੂੰ ਮੁੜ ਤੋਂ ਘੇਰਿਆ ਗਿਆ। ਉਹਨਾਂ ਨੇ ਇੱਕ ਵੱਡੇ ਟਵੀਟ ਦੇ ਵਿੱਚ ਲਿਖਿਆ ਕਿ ਮਾਨ ਸਾਹਿਬ, ਪੰਜਾਬ ਦੇ ਲੋਕ ਉਡੀਕ ਕਰ ਰਹੇ ਨੇ ਜੀ।
ਇਹਨਾਂ ਦੇ ਚੋਣ ਮਨੋਰਥ ਪੱਤਰ ਜਿਹੜਾ ਇਹਨਾਂ ਨੇ 2022 'ਚ ਜਾਰੀ ਕੀਤਾ ਸੀ, ਉਹਦੇ ਤੇ ਇਹੀ ਗੱਲ ਕੀਤੀ ਹੈ ਕਿ 1000 ਬੀਬੀਆਂ ਉਡੀਕ ਰਹੀਆਂ ਨੇ ਰੁਪਈਆ, ਤੇ ਹੁਣ ਤੁਸੀਂ ਨਵਾਂ ਮਜ਼ਾਕ ਕਰਤਾ, ਹੁਣ ਅਸੀਂ 1000 ਨਹੀਂ 1100 ਦੇਵਾਂਗੇ, ਕੋਈ ਸ਼ਗਨ ਪਾਉਣਾ। ਦੂਜਾ ਕਹਿੰਦੇ ਜੀ ਕਿਸਾਨ ਫਸਲਾਂ ਦੇ ਖਰਾਬੇ ਦਾ ਮੁਆਵਜ਼ਾ, ਹੜ੍ਹ ਮਾਰੇ ਇਲਾਕਿਆਂ ਦੇ ਵਿੱਚ ਲੋਕ ਤੁਹਾਡੀਆਂ ਬੱਕਰੀਆਂ ਮੁਰਗੀਆਂ ਮੁਆਵਜ਼ਾ ਉਡੀਕ ਰਹੇ ਨੇ। ਅਨੁਸੂਚਿਤ ਜਾਤੀ ਦੇ ਵਿਦਿਆਰਥੀ ਸਕਾਲਰਸ਼ਿਪ, ਸਰਕਾਰੀ ਸਕੂਲਾਂ ਦੇ ਬੱਚੇ ਵਰਦੀਆਂ ਤੇ ਕਿਤਾਬਾਂ, ਨੌਜਵਾਨ ਹਰੇ ਪੈਨ ਨਾਲ ਕਦੋਂ ਚੱਲੂਗਾ, ਉੱਠਦਾ ਬੁੱਲ ਡਿੱਗੂਗਾ, ਉਹ ਉਡੀਕ ਕਰ ਰਹੇ ਹੈ। ਇਸੇ ਤਰ੍ਹਾਂ ਹੋਰ ਸਹੂਲਤਾਂ ਸਰਕਾਰ ਖੋਹਣ ਜਾ ਰਹੀ ਹੈ, ਖਾਸ ਕਰ ਜਿਹੜਾ ਰਾਸ਼ਨ ਕਾਰਡ ਹੈ ਤੇ 3.5 ਲੱਖ ਮੁਫਤ ਰਾਸ਼ਨ ਕਾਰਡ ਕੱਟਣ ਜਾ ਰਹੀ ਹੈ। ਚਲੋ ਜੇ ਸਰਕਾਰ ਨੇ ਕੋਈ ਵੈਰੀਫਿਕੇਸ਼ਨ ਕੀਤੀ ਹੈ ਉਹਦਾ ਸਪਸ਼ਟੀਕਰਨ ਸਰਕਾਰ ਦੇ, ਪਰ ਮਜੀਠੀਆ ਸਾਹਿਬ ਨੇ ਸਵਾਲ ਪੁੱਛਿਆ, ਕਹਿੰਦੇ ਅਕਾਲੀ ਸਰਕਾਰ ਸਮੇਂ ਸ਼ੁਰੂ ਹੋਈ ਇਹ ਸਕੀਮ, ਪਹਿਲਾਂ ਕਾਰਡ ਕਾਂਗਰਸ ਨੇ ਕੱਟੇ ਸੀ। ਮਜੀਠੀਆ ਸਾਹਿਬ, ਕਾਂਗਰਸ ਵੇਲੇ ਜਿਹੜੇ ਕਾਰਡ ਕੱਟੇ ਗਏ ਸੀ ਨਾ, ਉਹ ਜਾਲੀ ਕਾਰਡ ਕੱਟੇ ਗਏ ਸੀ। ਉਹਨਾਂ ਜਾਲੀ ਕਾਰਡ ਜਿਹੜੇ ਤੁਹਾਡੇ ਆਗੂਆਂ ਨੇ ਜਾਲੀ ਬਣਾਤੇ ਸੀ, ਤੁਸੀਂ ਸਰਬ ਸਾਂਝੇ ਤੌਰ ਤੇ ਵੈਰੀਫਿਕੇਸ਼ਨ ਕਰਾਓ, ਜਿਹੜੇ ਅਯੋਗ ਨੇ ਉਹ ਕੱਟੇ ਜਾਣੇ ਚਾਹੀਦੇ ਹੈ, ਯੋਗ ਇੱਕ ਵੀ ਨਹੀਂ ਕੱਟਿਆ ਜਾਣਾ ਚਾਹੀਦਾ। ਉਹ ਕਹਿੰਦੇ ਪੰਜਾਬ ਦੀ ਬਿਹਤਰੀ ਲਈ, ਲੋਕ ਭਲਾਈ ਲਈ ਵੱਡੇ ਵਾਅਦੇ ਤੁਸੀਂ ਕੀਤੇ, ਤੁਸੀਂ ਪੁਰਾਣੀਆਂ ਵੀ ਖੋਹ ਰਹੇ ਹੋ ਸਹੂਲਤਾਂ। ਤੇ ਮੁੱਖ ਮੰਤਰੀ ਜੀ, ਤੁਹਾਡੇ ਹਵਾਈ ਝੂਟੇ ਘੱਟ ਕਰੋ, ਅਖਬਾਰਾਂ ਵਿੱਚ ਇਸ਼ਤਿਹਾਰਬਾਜ਼ੀ ਦੀ ਥਾਂ ਤੇ ਗਰੀਬਾਂ ਨੂੰ ਰਾਸ਼ਨ ਦੇਣ ਦਾ ਪ੍ਰਬੰਧ ਕਰੋ। ਇਹ ਸਾਰਾ ਤੰਜ ਮਜੀਠੀਆ ਸਾਹਿਬ ਨੇ ਪੰਜਾਬ ਦੀ ਸਰਕਾਰ ਦੇ ਉੱਤੇ ਕੱਸਿਆ।
ਜੀ। ਸੋ ਦੂਜੇ ਪਾਸੇ ਪ੍ਰਤਾਪ ਸਿੰਘ Bajwa, ਜੋ ਕਿ ਪੰਜਾਬ ਦੇ ਵਿੱਚ ਕਾਂਗਰਸ ਦੇ ਵਿਰੋਧੀ ਧਿਰ ਦੇ ਨੇਤਾ ਨੇ, ਉਹਨਾਂ ਵੱਲੋਂ ਬਲਕਾਰ ਸਿੰਘ, ਜੋ ਕਿ ਮੰਤਰੀ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਉੱਤੇ ਨਿਸ਼ਾਨੇ ਸਾਧੇ ਗਏ ਨੇ ਜੀ।
ਅਸਲ ਦੇ ਵਿੱਚ ਇੱਕ ਵੀਡੀਓ ਚਰਚਾ ਦੇ ਵਿੱਚ ਚੱਲ ਰਹੀ ਹੈ, ਉਹ ਚਰਚਾ ਨੂੰ ਲੈ ਕੇ ਸਾਡੇ ਵਿਰੋਧੀ ਧਿਰ ਦੇ ਆਗੂ ਸਰਦਾਰ ਪ੍ਰਤਾਪ ਸਿੰਘ Bajwa, ਉਹਨਾਂ ਨੇ ਇੱਕ ਸਵਾਲ ਕੀਤਾ ਹੈ ਕਿ ਇਤਰਾਜ਼ਯੋਗ ਵੀਡੀਓ ਪਹਿਲਾਂ ਇੱਕ ਮੰਤਰੀ ਦੀ ਆਈ, ਤੁਸੀਂ ਉਹਦੇ ਵਿੱਚ ਉਹਨੂੰ ਦਬਾਈ ਦਿੱਤਾ ਕੰਮ ਨੂੰ, ਸ਼ਿਕਾਇਤ ਕਰਤਾ ਹੀ ਇੰਨਾ ਡਰਾਤਾ, ਉਹ ਰੂਪੋਸ਼ ਹੋ ਗਿਆ। ਤੇ ਐਮਐਲਏ, ਮੰਤਰੀ, ਇਹਨਾਂ ਲੋਕਾਂ ਨੂੰ ਲੋਕ ਆਪਣਾ ਆਈਕਨ ਸਮਝਦੇ ਨੇ ਤੇ ਇਹ ਵੀਡੀਓ ਦੇਖ ਕੇ ਸ਼ਰਮ ਆਉਂਦੀ ਹੈ। ਤੇ ਤੁਹਾਡਾ ਆਈਕਨ ਜਦੋਂ ਇਸ ਤਰ੍ਹਾਂ ਦੇ ਮਾਮਲਿਆਂ 'ਚ ਉਲਝੇ, ਆਪਣੇ ਆਪ ਦੇ ਵਿੱਚ ਬਹੁਤ ਵੱਡਾ, ਬਹੁਤ ਵੱਡਾ ਇੱਕ ਕਾਰਨ ਹੁੰਦਾ। ਸੋ ਇਸ ਵੀਡੀਓ ਨੂੰ ਲੈ ਕੇ ਪ੍ਰਤਾਪ ਸਿੰਘ Bajwa ਮੁੱਖ ਮੰਤਰੀ Bhagwant Mann ਤੋਂ ਸਵਾਲ ਪੁੱਛਦੇ ਆ ਕਿ ਇਹ ਆਈਕਨ ਨੇ, ਉਹ ਲੋਕ ਇਸ ਪਾਸੇ ਵੱਲ ਨੂੰ ਚੱਲਣ ਜਿੱਦਣ ਇਹ ਦਿਖਾ ਰਹੇ ਨੇ ਜੋ ਕੁਛ, ਤੇ ਤੁਸੀਂ ਕਾਰਵਾਈ ਤਾਂ ਕੋਈ ਕਰਦੇ ਨਹੀਂ। ਅਕਸ ਸਰਕਾਰ ਦਾ ਵੀ ਨਾਲੋਂ ਨਾਲ ਖਰਾਬ ਹੁੰਦਾ ਹੈ।
ਜੀ। ਸੋ ਨਾਲ ਹੀ ਚਰਨਜੀਤ ਸਿੰਘ ਚੰਨੀ, ਜੋ ਕਿ ਸਾਬਕਾ ਮੁੱਖ ਮੰਤਰੀ ਨੇ ਪੰਜਾਬ ਦੇ ਤੇ ਹੋਰ ਲੁਧਿਆਣੇ, ਮਾਫ ਕਰਨਾ, ਜਲੰਧਰ ਤੋਂ ਕਾਂਗਰਸ ਦੇ ਉਮੀਦਵਾਰ ਨੇ, ਉਹਨਾਂ ਵੱਲੋਂ ਵੀ ਹੁਣ ਕਿਹਾ ਗਿਆ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਕਲਾਕਾਰਾਂ ਦੀਆਂ ਫਿਲਮਾਂ ਚੱਲਣੀਆਂ ਬੰਦ ਹੋ ਗਈਆਂ ਜੀ।
ਮੈਨੂੰ ਯਾਦ ਹੈ ਜਦੋਂ ਇਹਨਾਂ ਦੇ ਇੱਕ ਮੰਤਰੀ ਦੀ ਵਿਵਾਦਤ ਵੀਡੀਓ ਸਾਹਮਣੇ ਆਈ ਸੀ ਤਾਂ ਇੱਕ ਕਮੇਡੀ ਕਲਾਕਾਰ ਨੇ ਕਿਹਾ ਸੀ ਕਿ ਸਾਨੂੰ ਤਾਂ ਯਾਰ ਬਹੁਤ ਵੱਡੀ ਸਮੱਸਿਆ ਪੈਦਾ ਹੋ ਗਈ, ਅਸੀਂ ਬੜੀ ਮਿਹਨਤ ਦੇ ਨਾਲ ਇੱਕ ਫਿਲਮ ਤਿਆਰ ਕਰਦੇ ਹਾਂ, ਜਦੋਂ ਅਸੀਂ ਆਪਣੀ ਫਿਲਮ ਰਿਲੀਜ਼ ਕਰਨੀ ਹੁੰਦੀ ਹੈ ਉਦੋਂ ਪਹਿਲਾਂ ਇਹ ਸਿਆਸੀ ਲੋਕ ਆਪਦੀਆਂ ਫਿਲਮਾਂ ਜਾਰੀ ਕਰ ਦਿੰਦੇ ਆ, ਰਿਲੀਜ਼ ਕਰ ਦਿੰਦੇ ਆ। ਹੁਣ ਚਰਨਜੀਤ ਸਿੰਘ ਚੰਨੀ ਜਲੰਧਰ ਤੋਂ ਉਹ ਲੋਕ ਸਭਾ ਲਈ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਨੇ ਕਿਹਾ ਕਿ ਸਫਾਈ ਕਰਮਚਾਰੀਆਂ ਨੇ ਪੰਜਾਬ ਦੀਆਂ ਔਰਤਾਂ ਨਾਲ ਵਾਅਦਾ ਕੀਤਾ ਸੀ, ਤੁਸੀਂ ਉਹਨਾਂ ਦੇ ਖਾਤਿਆਂ ਵਿੱਚ 1000 ਰੁਪਈਆ, ਹੁਣ ਤੁਸੀਂ 1100 ਕਹਿਣ ਲੱਗ ਪਏ। ਤੇ ਜਿਹੜੀਆਂ ਸਫਾਈ ਸੇਵਕ ਔਰਤਾਂ ਨੇ, ਇਹਨਾਂ ਨੇ ਹੁਣ ਪੰਜਾਬ ਦੀ ਸਫਾਈ ਕਰਨ ਵਾਸਤੇ, ਤੁਹਾਡੇ ਝੂਠ ਦੀ ਸਫਾਈ ਕਰਨ ਵਾਸਤੇ ਜਿਹੜੇ ਝਾੜੂ ਚੁੱਕ ਲਿਆ, ਜਿਹੜੇ ਝਾੜੂ ਨਾਲ ਤੁਸੀਂ ਇਹਨਾਂ ਨੂੰ ਇੱਕ ਕਿਸਮ ਦਾ ਗੁੰਮਰਾਹ ਕੀਤਾ। ਅੱਧੀ ਵਾਰ ਦੀ ਔਰਤਾਂ ਦੀ ਹੈ, ਤੁਸੀਂ ਉਹਨਾਂ ਨਾਲ ਧੋਖਾ ਕੀਤਾ। ਬਜ਼ੁਰਗਾਂ ਦੀ ਪੈਨਸ਼ਨ ਵਧਾਉਣ ਦੀ ਮੰਗ ਕੀਤੀ, ਪਰ ਅਜੇ ਤੱਕ ਨਹੀਂ ਹੋਈ। ਪਰ ਦੋਸਤੋ, ਅੱਜ ਇੱਕ ਬਹੁਤ ਵੱਡਾ ਰਾਹੁਲ ਗਾਂਧੀ ਨੇ ਕਿਹਾ ਕਿ ਹੁਣ ਠੇਕਾ ਆਧਾਰਿਤ ਦਿਹਾੜੀਦਾਰ ਭਾਰਤ ਵਿੱਚ ਭਰਤੀ ਸਾਡੀ ਸਰਕਾਰ ਆਉਣ ਤੇ ਬੰਦ ਹੋਵੇਗੀ। ਜਦੋਂ ਵੀ ਭਰਤੀ ਕਰਾਂਗੇ ਉਹਨੂੰ ਪੱਕਾ ਭਰਤੀ ਕਰਾਂਗੇ ਤੇ ਪੈਨਸ਼ਨ ਵੀ ਦੇਵਾਂਗੇ। ਪੈਨਸ਼ਨ ਇੱਕ ਬਹੁਤ ਵੱਡੀ ਗੱਲ ਹੈ। ਇੱਕ ਵਿਅਕਤੀ ਤਕਰੀਬਨ ਆਪਣੀ ਜ਼ਿੰਦਗੀ ਦੇ 30-32 ਸਾਲ ਸੇਵਾ ਕਰਦਾ ਸਰਕਾਰੀ ਅਹੁਦੇ ਤੇ ਰਹਿ ਕੇ, ਤੇ ਪੈਨਸ਼ਨ ਉਹਦੇ ਬੁਢਾਪੇ ਨੂੰ ਉਹ ਜਵਾਕਾਂ ਵੱਲ ਨਾ ਝਾਕੇ, ਉਹ ਸਹਾਰਾ ਬਣਦੀ ਹੈ। ਤੇ ਇਹਨਾਂ ਸਰਕਾਰਾਂ ਨੇ ਵੱਡੇ ਵੱਡੇ ਧਨਾਢਾਂ ਦੇ ਤਾਂ ਅਰਬਾਂ ਰੁਪਈਏ ਮਾਫ ਕਰਤੇ, ਛੋਟਿਆਂ ਦੇ ਗਲ ਤੇ ਅੰਗੂਠਾ ਰੱਖ ਲਿਆ। ਸੋ ਇਹ ਗੱਲ ਜਿਹੜੀ ਇਹ ਕਹਿ ਰਹੇ ਨੇ, ਜੇ ਇਹਨਾਂ ਦੀ ਸਰਕਾਰ ਹੋਂਦ ਵਿੱਚ ਆਉਂਦੀ ਹੈ ਤਾਂ ਇਹ ਕਹਿੰਦੇ ਅਸੀਂ ਆਹ ਕੰਮ ਕਰਾਂਗੇ। ਗੱਲ ਚੰਗੀ ਹੈ, ਜੇ ਸਰਕਾਰ ਹੋਂਦ ਵਿੱਚ ਆਈ ਉਸ ਤੋਂ ਬਾਅਦ ਦੀ ਗੱਲ ਹੈ। ਇਹ ਹੁਣ ਲੋਕਾਂ ਨੇ ਦੇਖਣਾ। ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ, ਇਹਨਾਂ ਦੀ ਗੱਲ ਦਾ ਭਰੋਸਾ ਕਰਦੇ ਆ ਜਾਂ ਨਹੀਂ ਕਰਦੇ। ਤੇ ਜੇ ਇਹ ਹੋਂਦ ਵਿੱਚ ਆਉਂਦੇ ਆ, ਇਹ ਨਾਲ ਉਹਦੇ ਸਮਾਂ ਵੱਧ ਕਰਨ ਕਿ ਕਿੰਨੇ ਦੇਰ ਦੇ ਵਿੱਚ ਇਹ ਕਹੀਆਂ ਹੋਈਆਂ ਗੱਲਾਂ ਲਾਗੂ ਕਰਨਗੇ।
ਜੀ। ਸੋ ਇੱਕ ਵਾਰ ਮੁੜ ਤੋਂ ਖੰਨਾ ਦੇ ਵਿੱਚ 48 ਘੰਟੇ ਦੇ ਵਿੱਚ ਦੂਜੀ ਬੇਅਦਬੀ ਹੋਈ ਹੈ ਢਿੱਲੋਂ ਸਾਹਿਬ, ਅੰਗ ਪਾੜ ਦਿੱਤੇ ਗਏ ਨੇ ਜੀ ਤੇ ਸਾੜ ਦਿੱਤੇ ਗਏ ਨੇ, ਔਰਤ ਸਣੇ ਤਿੰਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਜੀ।
ਇਹ ਢਿਲਵਾਂ ਪਿੰਡ ਹੈ ਜੀ, ਸਮਰਾਲੇ ਦੇ ਕੋਲ ਦਾ। ਗੁਰਦੁਆਰਾ ਸਾਹਿਬ ਵਿੱਚ ਕਹਿੰਦੇ ਉੱਥੇ ਪਹਿਲਾਂ ਛੇੜਛਾੜ ਕੀਤੀ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ। ਅਗਲੇ ਦਿਨ ਪਿੰਡ ਬਾਬਾ ਵਿੱਚ ਇੱਕ ਗੁਟਕਾ ਸਾਹਿਬ ਨੂੰ ਅੱਗ ਲਾ ਦਿੱਤੀ, ਅੰਗ ਪਾੜ ਕੇ ਸੁੱਟ ਤੇ। ਇਸ ਤੋਂ ਬਾਅਦ ਸਤਿਕਾਰ ਕਮੇਟੀ ਦੇ ਮਨਦੀਪ ਸਿੰਘ ਨੇ ਇਹ ਸਾਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਣਗਹਿਲੀ ਦੱਸਿਆ ਔਰ ਇਸ ਸਬੰਧ ਦੇ ਵਿੱਚ ਇਸ ਘਟਨਾ ਬਾਰੇ ਪਤਾ ਸੀ ਕਿ ਪੁਲਿਸ ਨੂੰ ਨਹੀਂ ਦੱਸਿਆ। ਉਹਨਾਂ ਨੇ ਪੁਲਿਸ ਨੂੰ ਦੱਸਿਆ। ਡੀਐਸਪੀ ਤਰਲੋਚਨ ਸਿੰਘ ਨੇ, ਉਹ ਪਿੰਡ ਬਾਂਬਾ ਵਿੱਚ ਪਹੁੰਚੇ। ਟਹਿਲ ਸਿੰਘ, ਸਰਬਜੀਤ ਸਿੰਘ, ਅਮਰਜੀਤ ਕੌਰ, ਇਹਨਾਂ ਨੂੰ ਕਥਿਤ ਰੂਪ ਦੇ ਵਿੱਚ ਇਸ ਬੇਅਦਬੀ ਦੇ ਕਥਿਤ ਦੋਸ਼ ਵਿੱਚ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ।
ਔਰ ਧਾਰਾ ਬਣਦੀ ਦੇ ਤਹਿਤ ਹੁਣ ਇਹਨਾਂ ਤੇ ਮੁਕੱਦਮਾ ਚੱਲੇਗਾ ਔਰ ਅਦਾਲਤ ਅਗਲੇ ਸਮੇਂ ਦੇ ਦੌਰਾਨ ਆਪਣਾ ਫੈਸਲਾ ਸੁਣਾਉਣਗੇ ਤੇ ਪੁਲਿਸ ਇਹਦੇ ਵਿੱਚ ਸਖਤ ਕਾਰਵਾਈ ਕਰੇ ਔਰ ਇਸ ਮਾਮਲੇ ਨੂੰ ਵੱਡੇ ਪੱਧਰ ਦੇ ਉੱਤੇ ਅਦਾਲਤ ਵਿੱਚ ਲੈ ਜਾਵੇ, ਗਵਾਹੀਆਂ ਵਗੈਰਾ, ਤਾਂ ਜੋ ਕਥਿਤ ਦੋਸ਼ੀਆਂ ਨੂੰ ਬਣਦੀ ਸਜ਼ਾ ਦਿੱਤੀ ਜਾ ਸਕੇ। ਜੀ।
ਜੀ। ਸੋ ਦੂਜੇ ਪਾਸੇ 1 ਜੂਨ ਨੂੰ ਅਰਵਿੰਦ ਕੇਜਰੀਵਾਲ ਦੀ ਜਿਹੜੀ ਜ਼ਮਾਨਤ ਪਟੀਸ਼ਨ ਉਹਦੇ ਉੱਤੇ ਸੁਣਵਾਈ ਹੋਵੇਗੀ ਜੀ।
ਬਿਲਕੁਲ, ਇਹ ਤੁਸੀਂ ਠੀਕ ਕਹਿ ਰਹੇ ਹੋ ਕਿ 1 ਜੂਨ ਨੂੰ ਜਿਹੜਾ ਦਿੱਲੀ ਦੀ ਰੌਜ਼ ਐਵਨਿਊ ਅਦਾਲਤ ਹੈ, ਉੱਥੇ ਸੁਣਵਾਈ ਹੋਵੇਗੀ। 2 ਨੂੰ ਅਰਵਿੰਦ ਕੇਜਰੀਵਾਲ ਨੇ ਜਿਹੜੀ ਤਿਹਾੜ ਜੇਲ੍ਹ ਹੈ ਉਹਦੇ ਵਿੱਚ ਜਾ ਕੇ ਰਿਪੋਰਟ ਕਰਨਾ ਹੈ, ਕਿਉਂਕਿ ਉਹਨਾਂ ਨੂੰ ਜਿਹੜੀ ਇਹ ਜ਼ਮਾਨਤ ਚੋਣਾਂ 'ਚ ਪ੍ਰਚਾਰ ਕਰਨ ਬਾਰੇ ਮਿਲੀ ਸੀ, 1 ਜੂਨ ਨੂੰ ਵੋਟਾਂ ਪੈ ਜਾਣੀਆਂ ਨੇ ਤੇ 2 ਜੂਨ ਨੂੰ ਉਹਨਾਂ ਨੂੰ ਕਿਹਾ ਕਿ ਤੁਸੀਂ ਆ ਕੇ ਤਿਹਾੜ ਜੇਲ੍ਹ ਦੇ ਵਿੱਚ ਆਪਦੇ ਆਪ ਨੂੰ ਆਤਮ ਸਮਰਪਣ ਕਰ ਦਿਓ। ਦਰਖਾਸਤ ਲਾਈ ਹੈ, ਉਹਦੇ ਤੇ ਈਡੀ ਤੋਂ ਜਵਾਬ ਮੰਗ ਲਿਆ ਤੇ ਕਿਉਂਕਿ ਉਹਨੇ ਇੱਕ ਨਵਾਂ ਪਲੀ ਦੇਤੀ, ਮੈਨੂੰ ਬਿਮਾਰ ਹੈ, ਮੈਂ ਆਪਣੇ ਟੈਸਟ ਵਗੈਰਾ ਕਰਾਉਣੇ ਨੇ, ਮੇਰਾ 7 ਕਿਲੋ ਭਾਰ ਘਟ ਗਿਆ ਤਾਂ ਕਿ ਮੈਂ ਪਤਾ ਲਾਉਣਾ ਮੈਨੂੰ ਕੀ ਬਿਮਾਰੀ ਹੈ। ਸ਼ੱਕਰ ਰੋਗ, ਸ਼ੂਗਰ ਉਹਨਾਂ ਨੂੰ ਪਹਿਲਾਂ ਤੋਂ ਹੀ ਹੈ। ਇਹ ਗੱਲ ਅਰਵਿੰਦ ਕੇਜਰੀਵਾਲ ਸਾਹਿਬ ਨੇ ਕਿਹਾ। ਉਹਨਾਂ ਦੀ ਜਿਹੜੀ ਦਰਖਾਸਤ ਪਾਈ ਹੈ, 1 ਤਰੀਕ ਨੂੰ ਉਹ ਤੇ ਸੁਣਵਾਈ ਹੋਏਗੀ। ਈਡੀ ਤੋਂ ਜਵਾਬ ਮੰਗਿਆ, ਹੁਣ ਅਦਾਲਤ ਬਿਮਾਰੀ ਦੇ ਆਧਾਰ ਤੇ ਉਹਨਾਂ ਨੂੰ ਅੱਗੇ ਜ਼ਮਾਨਤ ਵਿੱਚ ਵਾਧਾ ਕਰਦਾ ਜਾਂ ਨਹੀਂ। ਜੇ ਉਹਨਾਂ ਦੀ ਜ਼ਮਾਨਤ ਵਿੱਚ ਵਾਧਾ ਹੋ ਗਿਆ, ਫਿਰ 4 ਤਰੀਕ ਦਾ ਨਤੀਜਾ ਕੇਜਰੀਵਾਲ ਸਾਹਿਬ ਵੀ ਵੱਡੀ ਸਕਰੀਨ ਤੇ ਦੇਖਣਗੇ।
ਜੀ। ਸੋ ਦੂਜੇ ਪਾਸੇ ਸਿਮਰਨਜੀਤ ਸਿੰਘ ਮਾਨ ਜੋ ਕਿ ਸੰਗਰੂਰ ਤੋਂ ਚੋਣ ਲੜ ਰਹੇ, ਉਹਨਾਂ ਵੱਲੋਂ ਕਿਹਾ ਗਿਆ ਕਿ ਜਨਰਲ ਲਿਸਟ ਵਾਲੇ ਨਾ ਦਬਣਗੇ ਤੇ ਨਾ ਹੀ ਕੁਝ ਹੋਵੇਗਾ ਜੀ।
ਦੇਖੋ, ਇੱਕ ਤਾਂ ਅੱਜ ਖਬਰ ਆਈ ਹੈ ਕਿ ਦੇਸ਼ ਅੰਦਰ 900 ਦੇ ਕਰੀਬ ਚੈਨਲਾਂ ਦੇ ਉੱਤੇ ਪ੍ਰਧਾਨ ਮੰਤਰੀ ਦਫ਼ਤਰ ਹੁਣ ਨਜ਼ਰ ਰੱਖੇਗਾ।
ਇਹਦਾ ਮਤਲਬ ਚਾਰ ਥੰਮ ਨੇ, ਉਹਦੇ ਵਿੱਚੋਂ ਚੌਥਾ ਥੰਮ ਮੀਡੀਆ। ਪਰ ਜਿਸ ਤਰੀਕੇ ਦੇ ਨਾਲ ਮੀਡੀਆ ਦੀ ਆਵਾਜ਼ ਦਬਾਈ ਗਈ, ਮਰਜ਼ੀ ਦਾ ਬੁਲਵਾਇਆ ਗਿਆ, ਸਾਡੇ ਸਾਰਿਆਂ ਦੇ ਸਾਹਮਣੇ ਹੈ। ਬਹੁਤ ਸਾਰੇ ਮੀਡੀਆ ਇਹਨਾਂ ਧਨਾਢਾਂ ਦੇ ਕੋਲ ਆ ਗਏ ਤੇ ਵੱਡੇ ਵੱਡੇ ਪੱਤਰਕਾਰਾਂ ਨੂੰ ਆਪਣੇ ਚੈਨਲ ਆਪ ਬਣਾਉਣੇ ਪੈ ਗਏ। ਉਹਨਾਂ ਨੇ ਕਿਹਾ ਕਿ ਪੱਤਰਕਾਰਾਂ ਨਾਲ ਵੀ ਜਿਹੜੇ ਪੱਤਰਕਾਰਾਂ ਦੀ ਆਵਾਜ਼ ਹੈ ਕਿਸੇ ਵੀ ਦਬਾਈ ਨਹੀਂ ਜਾ ਸਕੇਗੀ, ਨਾ ਹੀ ਡਰਾਇਆ ਜਾ ਸਕਦਾ ਹੈ। ਜੇ ਕੋਈ ਵਖਰੇਵਾਂ ਹੈ, ਵਿਚਾਰਾਂ 'ਚ ਫਰਕ ਹੈ, ਉਹ ਬਹਿ ਕੇ ਹੱਲ ਕੀਤਾ ਜਾ ਸਕਦਾ ਹੈ। ਉਹ ਕਹਿੰਦੇ ਪੰਜਾਬ ਸਰਕਾਰ ਬੁਖਲਾ ਚੁੱਕੀ ਹੈ ਅਤੇ ਸੋਸ਼ਲ ਮੀਡੀਆ ਤੇ ਦੂਸਰੀਆਂ ਪਾਰਟੀਆਂ ਦੇ ਪ੍ਰਚਾਰ, ਨੌਜਵਾਨਾਂ ਦੇ ਪੇਜ ਬੰਦ ਹੋ ਰਹੇ ਨੇ। ਪੰਜਾਬ ਵਿੱਚ ਪੰਜਾਬ ਦੀ ਆਵਾਜ਼ ਨੂੰ ਦਬਾਉਣ ਵਾਲੇ ਅਖਬਾਰ ਚੈਨਲਾਂ ਨੂੰ ਦਬਾਉਣ ਦਾ ਯਤਨ ਕਰ ਰਹੇ ਨੇ। ਉਧਰੋਂ ਸੰਗਰੂਰ 'ਚ ਹੀ ਚੋਣ ਲੜ ਰਹੇ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਭਾਈ ਮੇਰਾ ਪੇਜ ਬੰਦ ਕਰਤਾ ਇਹਨਾਂ ਨੇ WhatsApp ਦਾ। ਮੇਰੇ ਖਿਆਲ ਮਾਨ ਸਾਹਿਬ ਉਹਦੇ ਸੰਦਰਭ ਦੇ ਵਿੱਚ ਵੀ ਨਾਲ ਗੱਲ ਕਰ ਰਹੇ ਸੀ
ਜੀ।
ਉਹ ਕਹਿੰਦੇ ਕਿ ਵਖਰੇਵਾਂ ਹੋ ਸਕਦਾ ਹੈ, ਅੱਡ ਅੱਡ ਗੱਲ ਹੋ ਸਕਦੀ ਹੈ, ਪਰ ਕਿਸੇ ਨੂੰ ਦਬਾਇਆ ਨਹੀਂ ਜਾ ਸਕਦਾ। ਸਿਮਰਨਜੀਤ ਸਿੰਘ ਮਾਨ ਤਿੰਨ ਵਾਰ ਦੇ ਮੈਂਬਰ ਪਾਰਲੀਮੈਂਟ ਨੇ, ਚੌਥੀ ਲੜਾਈ ਉਹ ਲੜ ਰਹੇ ਨੇ ਸੰਗਰੂਰ ਤੋਂ। ਅੱਗੇ ਨਤੀਜਾ ਕੀ ਆਉਣਾ ਹੈ, ਇਹ ਤਾਂ ਵੋਟਰ ਭਗਵਾਨ ਦੇ ਹੱਥ ਦੇ ਵਿੱਚ ਹੈ।
ਜੀ। ਸੋ ਦੂਜੇ ਪਾਸੇ ਚੰਡੀਗੜ੍ਹ ਦੇ ਵਿੱਚ ਜਿੱਥੇ ਗੱਠਜੋੜ ਦੀ ਸਰਕਾਰ ਵੱਲੋਂ ਆਪਣਾ ਉਮੀਦਵਾਰ ਐਲਾਨ ਦਿੱਤਾ ਗਿਆ, ਮਨੀਸ਼ ਤਿਵਾੜੀ ਲੜ ਰਹੇ ਨੇ ਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਇਕੱਠੀ ਹੈ ਤੇ ਭਾਜਪਾ ਇਕੱਲੀ ਹੈ ਜੀ। ਭਾਜਪਾ ਨੂੰ ਉਮੀਦ ਹੈ ਵੀ ਸਾਡੇ ਸੰਗਠਨ ਦੀ ਵੋਟ ਪਏਗੀ ਤੇ ਕਾਂਗਰਸ ਨੂੰ ਉਮੀਦ ਹੈ ਵੀ ਆਮ ਆਦਮੀ ਪਾਰਟੀ ਦੀ ਵੋਟ ਪਏਗੀ। ਢਿੱਲੋਂ ਸਾਹਿਬ,
ਦੇਖੋ, ਕੱਲਾ ਆਮ ਆਦਮੀ ਪਾਰਟੀ ਤੇ ਕਾਂਗਰਸ ਇਕੱਲੇ ਚੰਡੀਗੜ੍ਹ 'ਚ ਨਹੀਂ, ਹਰਿਆਣਾ ਦੇ ਵਿੱਚ ਵੀ ਇਹ ਕੁਰੂਕਸ਼ੇਤਰ ਦੀ ਸੀਟ ਲੜ ਰਹੇ ਆ। ਦਿੱਲੀ ਦੇ ਵਿੱਚ ਕਾਂਗਰਸ 3, ਆਮ ਆਦਮੀ ਪਾਰਟੀ 4 ਸੀਟਾਂ ਤੇ ਚੋਣ ਲੜ ਰਹੇ ਨੇ ਔਰ ਕੇਜਰੀਵਾਲ ਸਾਹਿਬ ਦਾ ਦਿੱਲੀ ਦੇ ਵਿੱਚ ਦਬਦਬਾ ਵੀ ਕਾਇਮ ਹੈ। ਸੋ ਸੰਜੇ ਟੰਡਨ, ਉਹਨਾਂ ਨੂੰ ਲੱਗਦਾ RSS, ਇੱਥੇ ਜੋਗੀ ਅਦਿੱਤਿਆਨਾਥ ਲਿਆਂਦੇ ਗਏ। ਜੋਗੀ ਅਦਿੱਤਿਆਨਾਥ ਅੱਜ ਜਲੰਧਰ, ਮਾਫ ਕਰਨਾ, ਸ਼ਾਇਦ ਲੁਧਿਆਣੇ ਚ ਆਏ ਨੇ, ਯੂਪੀ ਦੇ ਮੁੱਖ ਮੰਤਰੀ ਨੇ।
ਲੁਧਿਆਣਾ ਤੇ ਮੋਹਾਲੀ ਜੀ।
ਹਾਂ, ਲੁਧਿਆਣੇ ਚ ਆਏ ਨੇ ਤੇ ਮੋਹਾਲੀ, ਜਿੱਥੇ ਜਿੱਥੇ ਪ੍ਰਵਾਸੀ ਮਜ਼ਦੂਰਾਂ ਦੀ ਵੋਟ ਵੱਧ ਹੈ ਉਹਨਾਂ ਨੂੰ ਉੱਥੇ ਲਿਆਂਦਾ ਜਾਇਆ ਗਿਆ ਤਾਂ ਜੋ ਉਹਨਾਂ ਦੀ ਸ਼ਖਸੀਅਤ ਦਾ ਵੋਟਰਾਂ ਤੇ ਪ੍ਰਭਾਵ ਪਾਇਆ ਜਾ ਸਕੇ।
ਤੇ ਮਨੀਸ਼ ਤਿਵਾੜੀ ਸਾਹਿਬ 9 'ਚ ਲੁਧਿਆਣੇ ਤੋਂ ਲੜੇ, 19 'ਚ ਇਹ ਅਨੰਦਪੁਰ ਸਾਹਿਬ ਤੋਂ ਲੜੇ, ਐਤਕੀਂ ਚੰਡੀਗੜ੍ਹ ਤੋਂ ਲੜ ਰਹੇ ਆ। ਇਹ ਨਾ ਹੋਵੇ ਕਿ ਜਿਵੇਂ ਇਹ ਚੱਕਰਵਰਤੀ ਬਣੇ ਵੇ ਨੇ, ਇਹ ਚੰਡੀਗੜ੍ਹ ਤੋਂ ਅਗਲੀ ਵਾਰੀ ਅੰਬਾਲੇ ਜਾ ਪਹੁੰਚਣ ਵੀ ਚਲੋ ਆਪਾਂ ਹਰਿਆਣੇ ਤੋਂ ਹੀ ਲੜ ਰਹੇ ਨੇ ਐਤਕੀਂ।
ਜੀ
ਸੋ ਸੰਜੇ ਟੰਡਨ ਸਾਹਿਬ ਅਕਾਲੀ ਭਾਜਪਾ ਸਰਕਾਰ ਦੇ ਵਿੱਚ ਸਥਾਨਕ ਸਰਕਾਰਾਂ ਦੇ ਮੰਤਰੀ ਸਵਰਗਵਾਸੀ ਬਲਰਾਮ ਜੀ ਦਾਸ ਟੰਡਨ ਦੇ ਸੁਪੁੱਤਰ ਨੇ। ਉੱਥੇ ਕਾਂਗਰਸ ਦਾ ਉਮੀਦਵਾਰ ਸਾਂਝੇ ਨੇ ਤਿਵਾੜੀ ਸਾਹਿਬ ਤੇ ਉੱਥੇ ਚੋਣ ਲੜ ਰਹੇ ਨੇ। ਦੇਖੋ 4 ਤਰੀਕ ਨੂੰ ਨਤੀਜਾ ਕਿਹਦੇ ਹੱਥ ਦੇ ਵਿੱਚ ਆਉਂਦਾ ਹੈ।
ਜੀ। ਸੋ ਸਾਹਿਬ, ਜਾਂਦੇ ਜਾਂਦੇ ਗੱਲ ਕਰਾਂਗੇ, ਅੱਜ ਆਖਰੀ ਦਿਨ ਹੈ ਚੋਣ ਪ੍ਰਚਾਰ ਦਾ ਜੀ।
ਬਿਲਕੁਲ ਜੀ, 5 ਵੱਜ ਚੁੱਕੇ ਨੇ ਤੇ ਚੋਣ ਪ੍ਰਚਾਰ ਦਾ ਡੰਕਾ ਵੀ ਖਤਮ ਹੋ ਗਿਆ। ਜਿਹੜਾ ਹੁਣ ਤੁਹਾਨੂੰ ਗਲੀਆਂ ਮੁਹੱਲਿਆਂ ਦੇ ਵਿੱਚ ਆਉਂਦਾ ਸੀ, ਵੋਟ ਪਾਓ ਫਲਾਨੇ ਨੂੰ, ਢਿਮਕੇ ਨੂੰ, ਇਮਕੇ ਨੂੰ, ਆਹ ਕਰ ਦਿਓ, ਉਹ ਕਰ ਦਿਓ, ਇੰਨੇ ਵਾਰੀ ਜਿੱਤਿਆ, ਆਹ ਕੀਤਾ, ਇਹ ਸਾਰਾ ਕੁਝ ਹੁਣ ਬੰਦ ਹੋ ਗਿਆ। ਹੁਣ ਤੋਂ ਬਾਅਦ ਪਰਸੋਂ ਚੋਣਾਂ ਤੱਕ ਤੁਸੀਂ ਘਰ ਘਰ ਜਾ ਕੇ ਪੰਪਲੇਟ ਵਗੈਰਾ ਪਕੜਾ ਕੇ ਪ੍ਰਚਾਰ ਕਰ ਸਕਦੇ ਹੋ। ਤੇ ਸਾਰਿਆਂ ਨੂੰ ਪਤਾ ਕਿ ਕੁਝ ਹੋਰ ਵੀ ਹੁੰਦਾ ਹੁੰਦਾ ਹੈ, ਉਹ ਵੀ ਫਿਰ ਅੱਜ ਹੋਣਾ ਸ਼ੁਰੂ ਹੋ ਜਾਏਗਾ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਐਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ।
ਪ੍ਰੋਗਰਾਮ ਨਾਲ ਕੱਲ੍ਹ ਫੇਰ ਹਾਜ਼ਰ ਹੋਵਾਂਗੇ, ਧੰਨਵਾਦ।